ਤੇਜ਼ ਰਫ਼ਤਾਰ ਸਕਾਰਪੀਓ ਗੱਡੀ ਨੇ ਸਕੂਟਰੀ ਸਵਾਰ ਪਤੀ ਪਤਨੀ ਨੂੰ ਲਿਆ ਲਪੇਟ ਵਿੱਚ, ਦੋਨਾਂ ਦੀ ਮੌਕੇ ਤੇ ਹੋਈ ਮੌਤ। ਬਿਊਰੋ ਚੀਫ ਦਵਿੰਦਰ ਸਿੰਘ, ਗੁਰਦਾਸਪੁਰ। ਦੀਨਾਨਗਰ ਬਾਈਪਾਸ ਨੇੜੇ ਰਾਵੀ ਹੋਟਲ ਦੇ ਸਾਹਮਣੇ ਸਕੂਟਰੀ ਤੇ ਸਵਾਰ ਪਤੀ ਪਤਨੀ ਨੂੰ ਅਚਾਨਕ ਤੇਜ਼ ਰਫ਼ਤਾਰ ਕਾਲੇ ਰੰਗ ਦੀ ਸਕਾਰਪੀਓ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਪਤੀ ਪਤਨੀ ਦੋਨਾਂ ਦੀ ਮੌਕੇ ਤੇ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਇਕੱਤਰ ਕੀਤੀ ਜਾਣਕਾਰੀ ਅਨੁਸਾਰ ਦੋਨੇ ਪਤੀ ਪਤਨੀ ਆਪਣੀ ਬੇਟੀ ਨੂੰ ਮਿਲ ਕੇ ਵਾਪਸ ਆਪਣੀ ਸਕੂਟਰੀ ਦੇ ਸਵਾਰ ਹੋ ਕੇ ਵਾਪਸ ਜਾ ਰਹੇ ਸਨ। ਜਦ ਉਹ ਦੀਨਾਨਗਰ ਬਾਈਪਾਸ ਰਾਵੀ ਹੋਟਲ ਦੇ ਸਾਹਮਣੇ ਪਹੁੰਚੇ ਤਾਂ ਉਹਨਾਂ ਵੱਲੋਂ ਪਿੰਡ ਕੋਠੇ ਲੋਹਗੜ੍ਹ ਨੂੰ ਜਾਂਦੀ ਸੜਕ ਨੂੰ ਕ੍ਰਾਸ ਕਰਨਾ ਸੀ, ਪਰ ਇੱਕ ਤੇਜ਼ ਰਫ਼ਤਾਰ ਆ ਰਹੀ ਸਕਾਰਪੀਓ ਨੇ ਦੋਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਹ ਟੱਕਰ ਇੰਨੀ ਭਿਆਨਕ ਸੀ ਕਿ ਦੋਨਾਂ ਪਤੀ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਪਤੀ ਪਤਨੀ ਦੀ ਪਹਿਚਾਣ ਕਰਤਾਰ ਚੰਦ ਅਤੇ ਸ਼ਾਂਤੀ ਦੇਵੀ ਵਜੋਂ ਦੱਸੀ ਜਾ ਰਹੀ ਹੈ। ਉਧਰ ਦੀਨਾਨਗਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਆਪਣੇ ਅਜੇ ਕੁਮਾਰ ਆ। ਮੈਂ ਇਸ ਟਾਈਮ ਆਪਣੇ ਦਫ਼ਤਰ ਮੌਜੂਦ ਸੀ। ਮੈਨੂੰ ਆਪਣੇ ਭੂਆ ਜੀ ਦੇ ਬੇਟੇ ਦਾ ਫੋਨ ਆਇਆ, ਮੇਰੇ ਦਾ ਨਾ ਮੇਰੇ ਮਾਤਾ ਆਪਣੇ ਵੱਡੇ ਭੂਆ ਦੇ ਵੱਡੇ ਫੁੱਫੜ ਜੀ ਦਾ ਇੱਥੇ ਬਾਈਪਾਸ ਤੇ ਐਕਸੀਡੈਂਟ ਹੋ ਗਿਆ, ਜਿਹਦੇ ਮੌਕੇ ਤੇ ਡੈਥ ਹੋ ਗਈ ਆ। ਤੇ ਮੈਂ ਫੋਨ ਸੁਣਦੇ ਸਾਰ ਹੀ ਮੈਂ 10-15 ਮਿੰਟ ਮੈਂ ਵੀ ਮੌਕੇ ਤੇ ਆ ਗਿਆ ਤੇ ਪਤਾ ਲੱਗਾ ਉਹਨਾਂ ਨੂੰ ਪੋਸਟਮਾਰਟਮ ਵਾਸਤੇ ਗੁਰਦਾਸਪੁਰ ਲੈ ਗਏ ਨੇ। ਆਪਣੇ ਇਹਨਾਂ ਦਾ ਪਿੰਡ ਹੈਗਾ ਜੀ ਰਾਵਲ ਗਾਬਰੀਆਂ, ਤੇ ਆਪਣੇ ਇਹਨਾਂ ਦੀ ਬੇਟੀ ਇੱਕ ਵਿਆਹੀ ਆ ਝੰਡੇ ਚੱਕ ਦੀ, ਤੇ ਬੇਟੀ ਤੋਂ ਹੋ ਕੇ ਆਪਣੇ ਮੁੜ ਕੇ ਆਪਣੇ ਲੋਹਗੜ੍ਹ ਪਿੰਡ ਜਾ ਰਹੇ ਸੀ ਆਪਣੀ ਭੈਣ ਕੋਲ ਮੇਰੇ ਭੂਆ ਜੀ, ਤੇ ਇੱਥੇ ਬਾਈਪਾਸ ਤੇ ਹੋਇਆ ਜੀ ਉਹਨਾਂ ਦਾ। ਮੈਂ ਵੀ ਸੁਣਿਆ ਸਕਾਰਪੀਓ ਗੱਡੀ ਹੈ ਜੀ, ਆ ਨੰਬਰ ਹੈ ਜੀ ਸਕਾਰਪੀਓ ਗੱਡੀ ਸਰ, ਤੇ ਰਫਤਾਰ ਕਾਫੀ ਜ਼ਿਆਦਾ ਗੱਡੀ ਦੀ ਜੀ, ਜੋ ਮੈਨੂੰ ਪਤਾ ਚੱਲਿਆ ਜੀ ਸੂਤਰਾਂ ਕੋਲ।
ਥਾਣਾ ਦੀਨਾਨਗਰ ਦੇ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਵਾਪਰਿਆ ਵਾ, ਜਿਸ ਦੇ ਵਿੱਚ ਇੱਕ ਹਸਬੈਂਡ ਵਾਈਫ ਹੈਗੇ ਸੀਗੇ, ਉਹਨਾਂ ਦੀ ਡੈਥ ਹੋ ਗਈ ਹੈ। ਸਕੂਟੀ ਤੇ ਆ ਰਹੇ ਸੀਗੇ, ਜਿਨ੍ਹਾਂ ਦਾ ਨਾਮ ਕਰਤਾਰ ਚੰਦ ਸਨ of Datto Ram ਤੇ ਉਹਨਾਂ ਦੀ ਪਤਨੀ ਦਾ ਨਾਮ ਸ਼ਾਂਤੀ ਦੇਵੀ ਸੀਗਾ। ਇਹ ਪਿੰਡ ਰਾਵਲ ਦੇ ਰਹਿਣ ਵਾਲੇ ਸੀਗੇ ਤੇ ਇਹਨਾਂ ਦਾ ਐਕਸੀਡੈਂਟ ਇੱਕ ਸਕਾਰਪੀਓ ਗੱਡੀ ਜਿਹੜਾ PB 77A 7989 ਦੇ ਨਾਲ ਹੋਇਆ ਵਾ। ਮੌਕੇ ਤੋਂ ਡਰਾਈਵਰ ਭੱਜ ਗਏ ਨੇ, ਬਾਕੀ ਗੱਡੀ ਕਬਜ਼ੇ 'ਚ ਲੈ ਲਈ ਗਈ ਹੈ ਤੇ ਜਿੱਦਾਂ ਦੇ ਬਿਆਨ ਦਿੱਤੇ ਜਾਣਗੇ ਵੈਸੇ ਤਫਤੀਸ਼ ਅਮਲ 'ਚ ਲਿਆਂਦੀ ਜਾਣਗੀ।
ਸਰ, ਕਿੰਨੀ ਕੁ ਉਮਰ ਦੇ ਸੀਗੇ?
ਮੋਸਟਲੀ ਦੋਵੇਂ 70 ਪਲੱਸ ਸੀਗੇ।
ਗੱਡੀ ਕਿਹੜੀ ਸਾਈਡ ਤੋਂ ਸਰ ਆ ਰਹੀ ਸੀਗੀ?
ਇਹ ਅੰਮ੍ਰਿਤਸਰ ਸਾਈਡ ਤੋਂ ਆ ਰਹੀ ਸੀਗੀ ਤੇ ਪਠਾਨਕੋਟ ਜਾ ਰਹੀ ਸੀਗੀ।
ਹਾਦਸਾ ਵਾਪਰਨ ਦਾ ਕਾਰਨ ਕੀ?
ਇਹ ਤੇ ਹੁਣ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਕਿ ਕੀ ਹੈ ਕੀ ਨਹੀਂ ਹੈ।
ਨਹੀਂ, ਇੱਥੇ ਕੱਟ ਬਣਿਆ।
ਹਾਂ, ਡੈਫੀਨਿਟਲੀ ਨੈਸ਼ਨਲ ਹਾਈਵੇ ਨੇ ਕੱਟ ਬਣਾਇਆ ਵਾ, ਯੂ ਟਰਨ ਲਈ ਬਣਾਇਆ ਵਾ। ਹੁਣ ਇਨਵੈਸਟੀਗੇਸ਼ਨ ਕਰਾਂਗੇ, ਬਿਆਨ ਲਵਾਂਗੇ ਕਿਸੇ ਦੇ, ਫਿਰ ਪਤਾ ਲੱਗੇਗਾ ਮੌਕੇ ਤੇ ਕੋਈ ਗਵਾਹ ਮਿਲਦਾ ਤੇ ਉਸ ਤੋਂ ਬਾਅਦ ਡੈਡ ਬੋਡੀਜ਼ ਮੋਰਚਰੀ ਚ ਰਖਵਾਤੀ ਹੈ ਜੀ, ਪੋਸਟਮਾਰਟਮ ਕੱਲ ਕੀਤਾ ਜਾਏਗਾ ਉਹਨਾਂ ਦਾ।
ਕਿੱਥੇ ਨੇ? ਫਰਾਰ ਹੋ ਗਏ ਨੇ ਜੀ ਫਿਰ ਇਹ?
ਡੈਫੀਨਿਟਲੀ ਫਿਲਹਾਲ ਗੱਡੀ ਵਾਲੀ ਜਿਹੜੀ ਐਕਸੀਡੈਂਟ ਸਕਾਰਪੀਓ ਛੱਡ ਕੇ ਡਰਾਈਵਰ ਭੱਜ ਗਿਆ ਵਾ।
ਪਤਾ ਲੱਗਾ ਕਿੰਨੇ ਜਾਣੇ ਸੀਗੇ ਸਵਾਰ?
ਅਜੇ ਕੁਛ ਨਹੀਂ।